ਸ਼੍ਰੋਮਣੀ ਅਕਾਲੀ ਦਲ ਹਲਕਾ ਰਾਮਪੁਰਾ ਫੂਲ ਦੀ ਹਲਕਾ ਪੱਧਰੀ ਮੀਟਿੰਗ ਗੁਰਦੁਆਰਾ ਤਾਰੂਆਣਾ ਸਾਹਿਬ, ਪਿੰਡ ਮਲੂਕਾ ਵਿਖੇ ਹੋਈ। ਇਹ ਮੀਟਿੰਗ ਹਲਕੇ ਦੇ ਆਗੂਆਂ ਤੇ ਵਰਕਰਾਂ ਦੇ ਵਿੱਚ ਜੋਸ਼ ਭਰਨ ਦੇ ਲਈ ਸਾਬਕਾ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਵੱਡੀ ਗਿਣਤੀ 'ਚ ਹਲਕੇ ਦੇ ਅਕਾਲੀ ਵਰਕਰਾਂ ਤੇ ਆਗੂਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਸਿਕੰਦਰ ਸਿੰਘ ਮਲੂਕਾ, ਸਾਬਕਾ ਕੈਬਨਿਟ ਮੰਤਰੀ ਨੇ ਸੰਬੋਧਨ ਕਰਦਿਆਂ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਉਹਨਾਂ ਕਿਹਾ ਕਿ ਮੈਂ ਪ੍ਰਕਾਸ਼ ਸਿੰਘ ਬਾਦਲ ਦਾ ਸਦਾ ਰਿਣੀ ਰਹਾਂਗਾ, ਜਿਨ੍ਹਾਂ ਦੀ ਬਦੌਲਤ ਮੈਂ ਵਿਧਾਇਕ ਅਤੇ ਮੰਤਰੀ ਬਣਿਆ ਹਾਂ। ਉਹਨਾਂ ਕਿਹਾ ਕਿ ਹਲਕੇ ਦੇ ਅੰਦਰ ਸਕੂਲ, ਮੰਡੀਆਂ ਅਤੇ ਸੜਕਾਂ ਅਕਾਲੀ ਦਲ ਦੀ ਸਰਕਾਰ ਵੇਲੇ ਬਣੀਆਂ। ਗਰੀਬ ਲੋਕਾਂ ਦੇ ਲਈ ਆਟਾ, ਦਾਲ ਅਤੇ ਕਣਕ ਸਮੇਤ ਸਕੀਮਾਂ ਅਕਾਲੀ ਸਰਕਾਰ ਵੇਲੇ ਹੀ ਬਣੀਆਂ ਸਨ ਤੇ ਅਕਾਲੀ ਸਰਕਾਰ ਵੇਲੇ ਸੂਬੇ ਦਾ ਵਿਕਾਸ ਵੀ ਵੱਡੀ ਪੱਧਰ ਤੇ ਹੋਇਆ ਹੈ। ਇਸ ਮੌਕੇ ਸਰਦਾਰ ਮਲੂਕਾ ਨੇ ਕਿਹਾ ਕਿ ਹਲਕੇ ਦੇ ਵਰਕਰਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਮੈਂ ਹਲਕੇ ਦੇ ਲੋਕਾਂ ਦੇ ਨਾਲ ਦਿਨ ਰਾਤ ਚੱਟਾਨ ਵਾਂਗ ਖੜਾ ਹਾਂ ਤੇ ਸੰਗਤਾਂ ਦਾ ਕਿਹਾ ਸਿਰ ਮੱਥੇ। ਮਲੂਕਾ ਨੇ ਕਿਹਾ ਕਿ ਜਲਦ ਹੀ ਪਿੰਡ-ਪਿੰਡ ਮੀਟਿੰਗਾਂ ਕੀਤੀਆਂ ਜਾਣਗੀਆਂ, ਤਾਂ ਜੋ ਵਰਕਰਾਂ ਨੂੰ ਵੱਡੀ ਗਿਣਤੀ 'ਚ ਜੋੜਿਆ ਜਾਵੇਗਾ ਅਤੇ ਜਥੇਬੰਦੀਆਂ ਕਾਇਮ ਕੀਤੀਆਂ ਜਾਣਗੀਆਂ ਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਜਾਣਗੀਆਂ।
ਦੀ ਮੀਟਿੰਗ ਦਾ ਮਕਸਦ ਸੀ ਕਿ ਤਿੰਨ ਸਾਲ ਹੋ ਗਏ ਸੀ ਮੀਟਿੰਗ ਹਲਕੇ ਰਾਮਪੁਰੇ ਫੂਲ ਦੀ ਹੋਈ ਹੋਈ ਨਹੀਂ ਸੀ ਤੇ ਵਰਕਰਾਂ 'ਚ ਬੜੀ ਮਾਯੂਸੀ ਜਿਹੀ ਆਉਣ ਲੱਗ ਗਈ ਸੀ। ਪਿੱਛੇ ਇੱਕ ਤਾਂ ਕਾਂਗਰਸ ਪਾਰਟੀ ਸੀਟਾਂ ਸੱਤ ਜਿੱਤ ਗਈ ਸੀ ਪੰਜਾਬ 'ਚ ਤੇ ਅਕਾਲੀ ਦਲ ਨੂੰ ਆਈ ਸੀ ਇੱਕ। ਇਸ ਕਰਕੇ ਵਰਕਰਾਂ 'ਚ ਮਾਯੂਸੀ ਸੀ ਕਿ ਹੁਣ ਸ਼ਾਇਦ ਆਪਣੇ ਹਲਕੇ ਦੇ ਵਿੱਚ ਕੋਈ ਖੜੋਤ ਜਿਹੀ ਆਈ ਪਈ ਸੀਗੀ ਵੀ ਵਰਕਰ ਥੋੜ੍ਹੇ ਥੋੜ੍ਹੇ ਮਨ ਬਣਾਈ ਬੈਠੇ ਸੀ ਵੀ ਕਾਂਗਰਸ ਦਾ ਹੀ ਰਾਜ ਆਊ, ਅਕਾਲੀ ਤਾਂ ਆਉਣਾ ਨਹੀਂਗਾ। ਇਸ ਕਰਕੇ ਉਧਰ ਨੂੰ ਕੁਛ ਬੰਦੇ ਆਪਣੇ ਪੰਜ ਚਾਰ ਬੰਦੇ ਖਿਸਕੇ ਵੀ ਆ ਪਿਛਲੇ ਦਿਨਾਂ 'ਚ। ਸੋ ਉਸੇ ਕੜੀ ਦੇ ਵਿੱਚ ਸਾਰੇ ਵਰਕਰਾਂ ਦੀ ਇੱਕ ਮੰਗ ਸੀ, ਜਿੱਥੇ ਮੈਂ ਜਾਂਦਾ ਸੀ, ਜਿੱਥੇ ਮਿਲਦੇ ਸੀ, ਕਿ ਇੱਕ ਹਲਕੇ ਦੀ ਮੀਟਿੰਗ ਕਰੋ ਜੀ, ਤਾਂ ਕਿ ਪਤਾ ਲੱਗ ਜੇ ਆਪਾਂ ਨੂੰ ਵੀ ਕਿੰਨੇ ਕੁ ਲੋਕ ਆਪਣੇ ਨਾਲ ਖੜ੍ਹੇ ਆ, ਕਿਵੇਂ ਫਿਰ ਉਹਦੇ ਨਾਲ ਲੋਕਾਂ ਨੂੰ ਹੌਸਲਾ ਹੋ ਜਾਂਦਾ। ਸੋ ਉਸ ਦੇ ਵਿੱਚ ਅਸੀਂ ਸੁਨੇਹੇ ਲਾਏ, ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀਗੀ ਤੇ ਤੁਸੀਂ ਸਾਰਿਆਂ ਨੇ ਵੇਖਿਆ ਕਿ ਬਹੁਤ ਉਤਸ਼ਾਹ ਦੇ ਨਾਲ ਤੇ ਬਹੁਤ ਜੋਸ਼ ਦੇ ਨਾਲ ਬਹੁਤ ਵੱਡੀ ਗਿਣਤੀ 'ਚ ਲੋਕ, ਜਿਵੇਂ ਪਹਿਲਾਂ ਵੱਡੀਆਂ ਮੀਟਿੰਗਾਂ ਹੁੰਦੀਆਂ ਸੀ, ਉਸੇ ਤੇ ਕਈ ਆਏ ਆ। ਤੇ ਹੁਣ ਮੈਂ ਅਗਲਾ ਜਿਹੜਾ ਹੈਗਾ ਸਾਰਾ ਟਾਈਮ ਪਿੰਡਾਂ 'ਚ ਜਾ ਕੇ ਆਪ ਪਿੰਡਾਂ 'ਚ ਵੀ ਮੀਟਿੰਗਾਂ ਕਰੂੰਗਾ, ਪਿੰਡਾਂ 'ਚ ਜਥੇਬੰਦੀਆਂ ਵੀ ਬਣਾਵਾਂਗੇ, ਵਰਕਰਾਂ ਦੇ ਨਾਲ ਜਿੱਥੇ ਵੀ ਕਦੇ ਲੋੜ ਹੋਊ, ਵਿਆਹ ਸ਼ਾਦੀ ਮਰਗ ਗਮੀ ਖੜਾਂਗੇ ਨਾਲ। ਜਿੱਥੇ ਕਿਤੇ ਕਿਸੇ ਵਰਕਰਾਂ ਨਾਲ ਪਿੰਡਾਂ 'ਚ ਧੱਕਾ ਹੋਊਗਾ, ਕੋਈ ਪੁਲਿਸ ਕਰਦੀ ਹੈ, ਚਾਹੇ ਬੀਡੀਓ ਕਰਦਾ, ਚਾਹੇ ਤਹਿਸੀਲਦਾਰ ਕਰਦਾ, ਚਾਹੇ ਕੋਈ ਬਿਜਲੀ ਵਾਲੇ ਕਰਦੇ ਨੇ, ਉਹਨਾਂ ਦੀ ਜਾ ਕੇ ਲੜਾਈ ਅਸੀਂ ਇਕੱਠੇ ਹੋ ਕੇ ਲੜਾਂਗੇ।